ਜਿਹੜੀ ਵੀ ਗੱਲਬਾਤ ਹੈ, ਜਿਹੜਾ ਚਲੋ ਸਿਆਪਾ ਥੋਨੂੰ ਪਿਆ ਸਾਨੂੰ ਪਿਆ ਲੋਕ, ਜਿਹੜੀ ਵੀ ਗੱਲਬਾਤ ਹੈ, ਜਿਹੜਾ ਚਲੋ ਸਿਆਪਾ ਥੋਨੂੰ ਪਿਆ ਸਾਨੂੰ ਪਿਆ ਲੋਕ, ਇਹਦਾ ਹੱਲ ਤਾਂ ਗੱਲਬਾਤ ਨਾਲ ਹੀ ਨਿਕਲਣਾ। ਉਹ ਗੱਲਬਾਤ ਤੁਸੀਂ ਕਰਨੀ ਹੈ ਜਾ ਕੇ, ਤੁਹਾਡੇ ਨਾਲ ਗੱਲ ਹੋ ਕੇ ਬੁਲਾਇਆ ਤੁਸੀਂ। ਅਸੀਂ ਤਾਂ ਚਾਹੁੰਦੇ, ਆਪ ਚਾਹੁੰਦੇ ਵੀ ਤੁਸੀਂ ਜਲਦੀ ਉੱਥੇ ਜਾ ਸਕੋ। ਹੋਇਆ ਪਿਆ ਸਾਰਾ ਕੰਮ, ਇਹ ਚੱਕਰ ਹੈ।
ਨਹੀਂ ਨਹੀਂ, ਬਲੌਕ ਕਹਿੰਦਾ ਭਾਬੀ
ਬਲੌਕਿੰਗ ਅਸੀਂ ਚੱਕ ਦਿਆਂਗੇ ਯਾਰ, ਕੋਈ
ਉਹ ਚੱਕ ਦਾਂਗੇ ਦੇਖ ਕੇ।
ਲੰਘਦੇ, ਇਹ ਤਾਂ ਸਾਡੇ ਬੰਦੇ ਕਹਿੰਦੇ ਵੀ ਲੰਘੀ ਜਾਂਦੇ ਆ, ਕਹਿੰਦੇ ਗੱਡੀਆਂ।
ਕਿਹੜੀ ਗੱਡੀ ਲੰਘ ਗਈ?
ਐਂਬੂਲੈਂਸ ਤਾਂ ਲੰਘ ਕੇ ਗਈ ਆ ਜੀ।
ਉਹ ਐਂਬੂਲੈਂਸ ਸਾਰੀਆਂ ਜਿਹੜੀਆਂ ਡੀ ਟੂਰ ਹੋ ਕੇ ਜਾ ਰਹੀਆਂ, ਮੇਨ ਰੂਟ ਤੋਂ ਕੁਝ ਵੀ ਨਹੀਂ ਜਾ ਰਿਹਾ।
ਚੱਲ ਦੂਰ ਹੋ ਕੇ ਵਗ ਜਾਂਗੇ।
ਐਂ ਕਰੋ, ਮੇਰੀ ਗੱਲ
ਨਹੀਂ, ਆਪਾਂ ਯਾਰ ਪਹੁੰਚਣਾ ਆਪਣਾ ਮਨੋਰਥ ਉੱਥੇ ਪਹੁੰਚਣਾ।
ਚਲੋ ਜੀ।
ਚਲੋ ਮੇਰੀ ਗੱਲ ਸੁਣੋ।
ਦੋ ਬੰਦੇ ਸਾਰੇ ਬੋਲੋ।
ਕਰਦੇ ਹੋ ਯਾਰ, ਗੱਲ ਤਾਂ ਕਰ ਲਓ ਯਾਰ।
ਐਂ ਕਰੋ, ਦੋ ਬੰਦੇ ਅਸੀਂ ਭੇਜ ਦਿੰਦੇ ਆ, ਦੋ ਬੰਦੇ ਤੁਹਾਡੇ
ਉਹ ਉਹ ਵੀ ਉਹ ਵੀ ਉਹ ਵੀ ਤੁਹਾਡੀ ਮੰਨ ਲੈਂਦੇ ਹਾਂ। ਮੇਰੀ ਬੇਨਤੀ ਤੁਹਾਨੂੰ ਇਹ ਹੈ, ਤੁਸੀਂ ਸਾਰੇ ਲੀਡਰ ਹੋ, ਜਿਹੜੀ ਵੀ ਗੱਲਬਾਤ ਹੈ, ਜਿਹੜਾ ਚਲੋ ਸਿਆਪਾ ਥੋਨੂੰ ਪਿਆ ਸਾਨੂੰ ਪਿਆ ਲੋਕ ਖੱਜਲ ਹੋ ਰਹੇ ਆ, ਇਹਦਾ ਹੱਲ ਤਾਂ ਗੱਲਬਾਤ ਨਾਲ ਹੀ ਨਿਕਲਣਾ। ਉਹ ਗੱਲਬਾਤ ਤੁਸੀਂ ਕਰਨੀ ਹੈ ਜਾ ਕੇ, ਤੁਹਾਡੇ ਨਾਲ ਗੱਲ ਹੋ ਕੇ ਬੁਲਾਇਆ ਤੁਸੀਂ। ਅਸੀਂ ਤਾਂ ਚਾਹੁੰਦੇ, ਆਪ ਚਾਹੁੰਦੇ ਵੀ ਤੁਸੀਂ ਜਲਦੀ ਉੱਥੇ ਜਾ ਸਕੋ।
ਬਾਈ ਤੁਸੀਂ ਇਹ ਹੈ, ਮੈਂ ਇਹ ਕਹਿੰਦਾ ਵੀ ਇਹ ਹੈ, ਜੇ ਰਸਤੇ 'ਚ ਕੋਈ ਦਿੱਕਤ ਹੈ ਨਾ ਸਾਡੇ ਵੱਲੋਂ ਜਾਂ ਤੁਹਾਡੇ ਵੱਲੋਂ, ਆਪਾਂ ਦੋਨੇ ਰਲ ਕੇ ਹੱਲ ਕਰ ਸਕਦੇ ਹਾਂ। ਦੋ ਬੰਦੇ ਤੁਸੀਂ ਭੇਜੋ, ਦੋ ਅਸੀਂ ਭੇਜਦੇ ਆ, ਰਸਤਾ ਦੇਖ ਲੈਣ ਕਿੱਡੀ ਕੁ ਵਾਟ ਹੈ, ਡੇਢ ਕਿਲੋਮੀਟਰ ਤੋਂ।
ਤੁਸੀਂ ਆ ਜਾਓ, ਅਸੀਂ ਦਿਖਾ ਦਿੰਦੇ ਹਾਂ। ਹੋਇਆ ਪਿਆ ਸਾਰਾ ਕੰਮ, ਇਹ ਚੱਕਰ ਹੈ।
ਨਹੀਂ ਨਹੀਂ, ਬਲੌਕ ਕਹਿੰਦਾ ਭਾਬੀ
ਬਲੌਕਿੰਗ ਅਸੀਂ ਚੱਕ ਦਿਆਂਗੇ ਯਾਰ, ਕੋਈ
ਉਹ ਚੱਕ ਦਾਂਗੇ ਦੇਖ ਕੇ।
ਲੰਘਦੇ, ਇਹ ਤਾਂ ਸਾਡੇ ਬੰਦੇ ਕਹਿੰਦੇ ਵੀ ਲੰਘੀ ਜਾਂਦੇ ਆ, ਕਹਿੰਦੇ ਗੱਡੀਆਂ।
ਕਿਹੜੀ ਗੱਡੀ ਲੰਘ ਗਈ?
ਐਂਬੂਲੈਂਸ ਤਾਂ ਲੰਘ ਕੇ ਗਈ ਆ ਜੀ।
ਉਹ ਐਂਬੂਲੈਂਸ ਸਾਰੀਆਂ ਜਿਹੜੀਆਂ ਡੀ ਟੂਰ ਹੋ ਕੇ ਜਾ ਰਹੀਆਂ, ਮੇਨ ਰੂਟ ਤੋਂ ਕੁਝ ਵੀ ਨਹੀਂ ਜਾ ਰਿਹਾ।
ਚੱਲ ਦੂਰ ਹੋ ਕੇ ਵਗ ਜਾਂਗੇ।
ਐਂ ਕਰੋ, ਮੇਰੀ ਗੱਲ
ਨਹੀਂ, ਆਪਾਂ ਯਾਰ ਪਹੁੰਚਣਾ ਆਪਣਾ ਮਨੋਰਥ ਉੱਥੇ ਪਹੁੰਚਣਾ।
ਚਲੋ ਜੀ।
ਚਲੋ ਮੇਰੀ ਗੱਲ ਸੁਣੋ।
ਦੋ ਬੰਦੇ ਸਾਰੇ ਬੋਲੋ।
ਕਰਦੇ ਹੋ ਯਾਰ, ਗੱਲ ਤਾਂ ਕਰ ਲਓ ਯਾਰ।
ਐਂ ਕਰੋ, ਦੋ ਬੰਦੇ ਅਸੀਂ ਭੇਜ ਦਿੰਦੇ ਆ, ਦੋ ਬੰਦੇ ਤੁਹਾਡੇ
ਉਹ ਉਹ ਵੀ ਉਹ ਵੀ ਉਹ ਵੀ ਤੁਹਾਡੀ ਮੰਨ ਲੈਂਦੇ ਹਾਂ। ਮੇਰੀ ਬੇਨਤੀ ਤੁਹਾਨੂੰ ਇਹ ਹੈ, ਤੁਸੀਂ ਸਾਰੇ ਲੀਡਰ ਹੋ, ਜਿਹੜੀ ਵੀ ਗੱਲਬਾਤ ਹੈ, ਜਿਹੜਾ ਚਲੋ ਸਿਆਪਾ ਥੋਨੂੰ ਪਿਆ ਸਾਨੂੰ ਪਿਆ ਲੋਕ ਖੱਜਲ ਹੋ ਰਹੇ ਆ, ਇਹਦਾ ਹੱਲ ਤਾਂ ਗੱਲਬਾਤ ਨਾਲ ਹੀ ਨਿਕਲਣਾ। ਉਹ ਗੱਲਬਾਤ ਤੁਸੀਂ ਕਰਨੀ ਹੈ ਜਾ ਕੇ, ਤੁਹਾਡੇ ਨਾਲ ਗੱਲ ਹੋ ਕੇ ਬੁਲਾਇਆ ਤੁਸੀਂ। ਅਸੀਂ ਤਾਂ ਚਾਹੁੰਦੇ, ਆਪ ਚਾਹੁੰਦੇ ਵੀ ਤੁਸੀਂ ਜਲਦੀ ਉੱਥੇ ਜਾ ਸਕੋ।
ਬਾਈ ਤੁਸੀਂ ਇਹ ਹੈ, ਮੈਂ ਇਹ ਕਹਿੰਦਾ ਵੀ ਇਹ ਹੈ, ਜੇ ਰਸਤੇ 'ਚ ਕੋਈ ਦਿੱਕਤ ਹੈ ਨਾ ਸਾਡੇ ਵੱਲੋਂ ਜਾਂ ਤੁਹਾਡੇ ਵੱਲੋਂ, ਆਪਾਂ ਦੋਨੇ ਰਲ ਕੇ ਹੱਲ ਕਰ ਸਕਦੇ ਹਾਂ। ਦੋ ਬੰਦੇ ਤੁਸੀਂ ਭੇਜੋ, ਦੋ ਅਸੀਂ ਭੇਜਦੇ ਆ, ਰਸਤਾ ਦੇਖ ਲੈਣ ਕਿੱਡੀ ਕੁ ਵਾਟ ਹੈ, ਡੇਢ ਕਿਲੋਮੀਟਰ ਤੋਂ।
ਤੁਸੀਂ ਆ ਜਾਓ, ਅਸੀਂ ਦਿਖਾ ਦਿੰਦੇ ਹਾਂ। ਹੋਇਆ ਪਿਆ ਸਾਰਾ ਕੰਮ, ਇਹ ਚੱਕਰ ਹੈ।
ਨਹੀਂ ਨਹੀਂ, ਬਲੌਕ ਕਹਿੰਦਾ ਭਾਬੀ
ਬਲੌਕਿੰਗ ਅਸੀਂ ਚੱਕ ਦਿਆਂਗੇ ਯਾਰ, ਕੋਈ
ਉਹ ਚੱਕ ਦਾਂਗੇ ਦੇਖ ਕੇ।
ਲੰਘਦੇ, ਇਹ ਤਾਂ ਸਾਡੇ ਬੰਦੇ ਕਹਿੰਦੇ ਵੀ ਲੰਘੀ ਜਾਂਦੇ ਆ, ਕਹਿੰਦੇ ਗੱਡੀਆਂ।
ਕਿਹੜੀ ਗੱਡੀ ਲੰਘ ਗਈ?
ਐਂਬੂਲੈਂਸ ਤਾਂ ਲੰਘ ਕੇ ਗਈ ਆ ਜੀ।
ਉਹ ਐਂਬੂਲੈਂਸ ਸਾਰੀਆਂ ਜਿਹੜੀਆਂ ਡੀ ਟੂਰ ਹੋ ਕੇ ਜਾ ਰਹੀਆਂ, ਮੇਨ ਰੂਟ ਤੋਂ ਕੁਝ ਵੀ ਨਹੀਂ ਜਾ ਰਿਹਾ।
ਚੱਲ ਦੂਰ ਹੋ ਕੇ ਵਗ ਜਾਂਗੇ।
ਐਂ ਕਰੋ, ਮੇਰੀ ਗੱਲ
ਨਹੀਂ, ਆਪਾਂ ਯਾਰ ਪਹੁੰਚਣਾ ਆਪਣਾ ਮਨੋਰਥ ਉੱਥੇ ਪਹੁੰਚਣਾ।
ਚਲੋ ਜੀ।
ਚਲੋ ਮੇਰੀ ਗੱਲ ਸੁਣੋ।
ਦੋ ਬੰਦੇ ਸਾਰੇ ਬੋਲੋ।
ਕਰਦੇ ਹੋ ਬਈ ਯਾਰ, ਗੱਲ ਤਾਂ ਕਰ ਲਓ ਯਾਰ।
ਐ ਕਰੋ, ਦੋ ਬੰਦੇ ਅਸੀਂ ਭੇਜ ਦਿੰਦੇ ਆ, ਦੋ ਬੰਦੇ ਤੁਹਾਡੇ
ਉਹ ਉਹ ਵੀ ਉਹ ਵੀ ਉਹ ਵੀ ਤੁਹਾਡੀ ਮੰਨ ਲੈਂਦੇ ਹਾਂ। ਮੇਰੀ ਬੇਨਤੀ ਤੁਹਾਨੂੰ ਇਹ ਹੈ, ਤੁਸੀਂ ਸਾਰੇ ਲੀਡਰ ਹੋ, ਜਿਹੜੀ ਵੀ ਗੱਲਬਾਤ ਹੈ, ਜਿਹੜਾ ਚਲੋ ਸਿਆਪਾ ਥੋਨੂੰ ਪਿਆ ਸਾਨੂੰ ਪਿਆ, ਲੋਕ ਖੱਜਲ ਹੋ ਰਹੇ ਆ, ਇਹਦਾ ਹੱਲ ਤਾਂ ਗੱਲਬਾਤ ਨਾਲ ਹੀ ਨਿਕਲਣਾ। ਉਹ ਗੱਲਬਾਤ ਤੁਸੀਂ ਕਰਨੀ ਹੈ ਜਾ ਕੇ, ਤੁਹਾਡੇ ਨਾਲ ਗੱਲ ਹੋ ਕੇ ਬੁਲਾਇਆ ਤੁਸੀਂ। ਅਸੀਂ ਤਾਂ ਚਾਹੁੰਦੇ, ਆਪ ਚਾਹੁੰਦੇ ਵੀ ਤੁਸੀਂ ਜਲਦੀ ਉੱਥੇ ਜਾ ਸਕੋ।
ਬਾਈ ਤੁਸੀਂ ਇਹ ਹੈ, ਮੈਂ ਇਹ ਕਹਿੰਦਾ ਵੀ ਇਹ ਹੈ, ਜੇ ਰਸਤੇ 'ਚ ਕੋਈ ਦਿੱਕਤ ਹੈ ਨਾ ਸਾਡੇ ਵੱਲੋਂ ਜਾਂ ਤੁਹਾਡੇ ਵੱਲੋਂ, ਆਪਾਂ ਦੋਨੇ ਰਲ ਕੇ ਹੱਲ ਕਰ ਸਕਦੇ ਹਾਂ ਨਾ। ਦੋ ਬੰਦੇ ਤੁਸੀਂ ਭੇਜੋ, ਦੋ ਅਸੀਂ ਭੇਜਦੇ ਆ, ਰਸਤਾ ਦੇਖ ਲੈਣ ਕਿੱਡੀ ਕੁ ਵਾਟ ਹੈ, ਡੇਢ ਕਿਲੋਮੀਟਰ ਦੋ।
ਤੁਸੀਂ ਆ ਜਾਓ, ਅਸੀਂ ਦਿਖਾ ਦਿੰਦੇ ਹਾਂ।